ਹੈ ਆਏ ਕਰ ਰਿਲੈਕਸ ਕਰਦਾ, ਪੱਟਾਂ ਪਰ ਬੈਠ, ਉੱਠ ਖੜਾ ਹੋ, ਉੱਠ ਜਾ, ਉੱਠ ਜਾ, ਉੱਠ ਜਾ, ਬੈਂਡ ਕਰ ਲੈ ਪਿੱਛੇ ਨੂੰ, ਬੈਂਡ ਕਰਕੇ ਬੈਠ ਇੱਧਰ, ਪੰਜੇ ਪਿੱਛੇ ਮੋੜ ਲਾ, ਸਾਰਾ ਵਜਨ ਪਿੱਛੇ ਨੂੰ ਦੇ ਦੇ, ਪਿੱਛੇ ਨੂੰ ਕਰ ਲੈ ਵਜਨ, ਇੱਥੇ ਬੈਠ। ਦੋ ਸੌ ਦਸ ਹੋ ਗਈਆਂ, ਲੱਗ ਜਾਣਗੇ ਤਿੰਨ ਸੌ ਹੈ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ 'ਚ। ਤੇ ਅੱਜ ਅਸੀਂ ਲਾਉਣੀਆਂ ਨੇ ਬੈਠਕਾਂ। ਪਹਿਲਾਂ ਅਸੀਂ ਪੰਜ ਸੌ ਸੋਚਿਆ, ਪਰ ਫਿਰ ਸਾਨੂੰ ਲੱਗੇ ਵੀ ਪੰਜ ਸੌ ਤਾਂ ਲੱਗਣੀਆਂ ਨਹੀਂ, ਫਿਰ ਅਸੀਂ ਤਿੰਨ ਸੌ ਬੈਠਕਾਂ ਲਾਈਆਂ ਨੇ। ਤੇ ਜ਼ੋਰ ਵਾਲਾ ਢਾਹ ਕੇ ਢੇਰੀ ਵੀ ਚੱਲ ਜੇ, ਤਾਂ ਕਰਕੇ ਕੁਛ ਬੈਠਕਾਂ ਲਾਉਣ ਨਾਲ ਲੱਕ ਬਹੁਤ ਟਾਈਟ ਹੁੰਦਾ, ਤਾਂ ਕਰਕੇ ਵੀ ਅਸੀਂ ਧੱਕਾ ਨਹੀਂ ਕਰਿਆ ਹੈਗਾ, ਚਲੋ ਛੱਡੋ, ਤਿੰਨ ਸੌ ਹੀ ਬਹੁਤ ਜ਼ਿਆਦਾ ਹੁੰਦੀ ਨਾ, ਪੱਟ ਬਹੁਤ ਜ਼ਿਆਦਾ ਪੰਪ ਹੋ ਗਏ ਸੀ। ਤੇ ਐਕਸਰਸਾਈਜ਼ ਸ਼ੁਰੂ ਕਰੀ ਅਸੀਂ ਲੈਗ ਐਕਸਟੈਂਸ਼ਨ ਤੋਂ, ਉਹਦੇ ਛੇ ਸੈੱਟ ਲਾ ਕੇ ਫਿਰ ਅਸੀਂ ਤਿੰਨ ਸੌ ਬੈਠਕ ਲਾਈਆਂ ਨੇ। ਜੇ ਨਹੀਂ ਉਹਦੇ ਲਾਉਂਦੇ ਸੀ ਫਿਰ ਸ਼ਾਇਦ ਵੱਧ ਲੱਗ ਜਾਂਦੀ ਆ, ਤਾਂ ਕਰਕੇ ਪਹਿਲਾਂ ਅਸੀਂ ਕੀਤਾ ਵਾਰਮ ਅਪ, ਥੋੜ੍ਹਾ ਬਹੁਤ ਟ੍ਰੈਡਮਿਲ 'ਤੇ ਤੁਰੇ, ਫਿਰ ਇੱਕ ਲਾਈ ਸਪ੍ਰਿੰਟ, ਫਿਰ ਕਰਕੇ ਮਸਲਾਂ ਦੀ ਥੋੜ੍ਹੀ ਜਿਹੀ ਸਟ੍ਰੈਚਿੰਗ ਤੇ ਸਿੱਧਾ ਚਲੇ ਗਏ ਲੈਗ ਐਕਸਟੈਂਸ਼ਨ 'ਤੇ। ਤੇ ਨਾਰਮਲ ਵੇਟ ਪਾ ਕੇ ਪਹਿਲਾਂ ਉਹਦਾ ਵੀ ਜਸਟ ਇੱਕ ਵਾਰਮ ਅਪ ਕੀਤਾ। ਉਸ ਤੋਂ ਬਾਅਦ ਫਿਰ ਉਹਦੇ ਦੋ ਦੋ ਪਲੇਟਾਂ ਪਾ ਕੇ ਸੈੱਟ ਲਾਏ ਅਸੀਂ ਛੇ, ਤੇ ਜਦ ਨੂੰ ਪੱਟ ਪੁੱਟ ਪੰਪ ਹੋਏ ਫਿਰ ਉਸ ਤੋਂ ਬਾਅਦ ਬੈਠਕਾਂ ਸਟਾਰਟ ਕੀਤੀਆਂ ਨੇ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸਪੀਡ ਜ਼ਿਆਦਾ ਕਰਤੀ ਸੀ ਮੈਂ ਕਿਉਂਕਿ ਬਲੌਗ ਬਹੁਤ ਲੰਬਾ ਬਣ ਗਿਆ ਤੇ ਉਹਦੇ ਕਰਕੇ ਸਪੀਡ ਵਧਾਤੀ ਸੀ, ਛੇਤੀ ਛੇਤੀ ਕਰਕੇ ਵੀਡੀਓ ਨੂੰ ਥੋੜ੍ਹਾ ਛੋਟਾ ਕੀਤਾ। ਉਸ ਤੋਂ ਬਾਅਦ ਆ ਕੇ ਫਿਰ ਘਰੇ ਕੰਮ ਕੁਮ ਕਰਨਾ ਹੁੰਦਾ, ਤਾਂ ਕਰਕੇ, ਨਹੀਂ ਤਾਂ ਫਿਰ ਵੱਧ ਲਾ ਵੀ ਸਕਦੇ ਸੀ, ਇੰਨਾ ਸੌਖਾ ਨਹੀਂ ਗਾ। ਵਰਕਆਊਟ ਕਰਕੇ ਫਿਰ ਘਰ ਜਾ ਕੇ ਕੰਮ ਵੀ ਕਰਨਾ, ਹਰੇ ਹਰੇ ਦਾ ਸਾਰਾ ਕੁਛ ਕਰਨਾ, ਡੇਢ ਘੰਟਾ ਲੱਗ ਜਾਂਦਾ। ਤੇ ਬਸ ਫਿਰ ਆਹ ਦੇਖੋ, ਪਹਿਲਾਂ ਸੈੱਟ ਸ਼ੁਰੂ ਕੀਤਾ, ਵਾਰਮ ਅਪ ਕਰਨ ਤੋਂ ਬਾਅਦ ਫਿਰ ਪਲੇਟਾਂ ਸਿੱਧੀਆਂ ਮਾਰੀਆਂ ਥੱਲੇ ਆਪਾਂ ਨੇ, ਤੇ ਫਿਰ ਕਰਕੇ ਖਤਮ ਸਾਰਾ ਕੁਛ, ਫਿਰ ਉਹ ਤੋਂ ਬਾਅਦ ਆਇਆ ਘਰ ਨੂੰ। ਤੇ ਦੇਖਿਓ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ, ਅੱਗੇ ਵੀ ਸ਼ੇਅਰ ਕਰ ਲਓ ਥੋੜ੍ਹਾ ਬਹੁਤ, ਮੇਰੀ ਵੀ ਥੋੜ੍ਹੀ ਵੀ ਤਰੱਕੀ ਹੋ ਜਾਵੇ ਚੈਨਲ 'ਤੇ ਜਾ ਕੇ, ਹੋਰ ਤਾਂ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਹੌਸਲਾ ਬਣਿਆ ਰਹਿੰਦਾ ਬੰਦੇ ਦਾ ਵੀ ਚਲੋ ਦੇਖਣ ਵਾਲੇ ਵੀਡੀਓ ਚਾਰ ਪੰਜ ਜਾਣੇ ਦੇਖਦੇ ਨੇ, ਵੱਧ ਦੇਖਦੇ ਨੇ, ਫਿਰ ਹੌਲੀ ਹੌਲੀ ਕਰਕੇ ਬੰਦਾ ਅੱਗੇ ਅੱਗੇ ਵੀਡੀਓ ਬਣਾਉਂਦਾ ਰਹਿੰਦਾ। ਬਸ ਥੋੜ੍ਹਾ ਮੌਸਮ ਸਹੀ ਹੋ ਜਾਵੇ, ਕਿਤੇ ਨਾ ਕਿਤੇ ਜਾਵਾਂਗੇ ਘੁੰਮਣ ਅਸੀਂ। ਤੇ ਦੇਖਿਆ ਮੈਂ ਲੋਕ ਜ਼ਿਆਦਾਤਰ gym ਵਾਲੀ ਵੀਡੀਓ ਨਹੀਂ ਪਸੰਦ ਕਰਦੇ, ਫਰਕ ਪੈਂਦਾ। ਕੋਈ ਗੱਲ ਨਹੀਂ, ਅੱਗੇ ਤੁਹਾਨੂੰ ਦੁਨੀਆ ਘੁਮਾਉਂਦੇ ਆ, ਥੋੜ੍ਹਾ ਟਾਈਮ ਵੇਟ ਕਰੋ ਹੋਰ।
ਲਓ ਮਿੱਤਰੋ, ਕਿੰਨੀਆਂ ਲਾਉਣੀਆਂ ਨੇ? ਪਹਿਲਾਂ ਲਾਵਾਂਗੇ ਪੰਜਾਹ, ਉਸ ਤੋਂ ਬਾਅਦ ਫਿਰ ਲਾਉਣੀਆਂ ਵੀਹ ਲਈ ਆਪਣੇ, ਜੇ ਸੈੱਟ ਲਾਉਣਾ ਤਾਂ ਆਪਾਂ ਵੀਹ, ਆਪਾਂ ਕਹਿਣਾ ਕਿਵੇਂ ਨਵੀਂ ਜਵਾਬ ਬਣਾਉਣੀ ਹੈ, ਭੁੱਲ ਜਾਣਾ ਆਪਾਂ ਨੇ। ਚਲੋ ਫੋਨ ਤੇ ਆਪਾਂ ਕਾਊਂਟ ਚੈੱਕ ਕਰੀ ਜਾਂਦੇ ਹਾਂ। ਚੱਲ ਹੋ ਜਾ ਸ਼ੁਰੂ, ਥੱਲੇ ਜਾਣਾ ਜਮੇ, ਬਸ ਠੀਕ ਹੈ, ਥੋੜ੍ਹਾ ਜਿਹਾ ਥੱਲੇ ਜਾਣਾ, ਬਸ ਥੱਲੇ ਹੋ, ਚੱਲ ਇੱਕ ਥੱਲੇ ਜਾ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਤੇਰਾਂ, ਚੌਦਾਂ। ਲੋ ਵੀ ਸੱਠ ਲੱਗ ਗਈਆਂ ਪਹਿਲੇ ਸੈੱਟ 'ਚ।
ਅਗਲੀ ਵਾਰ ਇੱਕ ਸੱਠ ਹੋਰ ਲਾ ਲਿਓ।
ਹੈਂ
ਅਗਲੀ ਸੈੱਟ ਤੇ ਸੱਠ ਹੋਰ ਲਾ ਲਿਓ।
ਨਹੀਂ ਲੱਗਦੀਆਂ।
ਨਹੀਂ ਲੱਗਦੀ?
ਚਾਲੀ,
ਪੰਜਾਹ ਤਾਂ ਲੱਗੂਗੀ।
ਚਾਲੀ। ਦੇਖਦੇ ਹਾਂ ਅਗਲੇ ਸੈੱਟ 'ਚ ਕਿੰਨੀਆਂ ਲੱਗਦੀਆਂ ਨੇ। ਥੋੜ੍ਹੀ ਜਿਹੀ ਲੈ ਲਈਏ ਰੈਸਟ। ਇੱਕ, ਦੋ, ਤਿੰਨ, ਪੰਜਾਹ। ਲੋ ਵੀ ਦੂਜੇ ਸੈੱਟ ਤੇ ਲੱਗ ਗਈਆਂ ਪੰਜਾਹ, ਟੋਟਲ ਹੋ ਗਈਆਂ ਇੱਕ ਸੌ ਦਸ।
ਓਹੋ ਗਈ, ਤੀਜੇ ਵੀ ਪੰਜਾਹ ਲੱਗ ਗਈਆਂ, ਤੀਜੇ ਵੀ ਲੱਗ ਗਈਆਂ ਪੰਜਾਹ ਹੋ ਗਈਆਂ, ਓਹੋ ਇੱਕ ਸੌ ਸੱਠ ਹੋ ਗਈਆਂ ਤਿੰਨ ਸੈੱਟਾਂ 'ਚ।
ਨਹੀਂ, ਇਹ ਸਰਕਾਰ ਨਹੀਂ ਚਲੇ ਸਾਰੇ
ਪੰਜਾਹ ਫੇਰ ਲੱਗ ਗਈਆਂ, ਚਾਰ ਸੈੱਟ ਹੈ ਦੋ ਸੌ ਦਸ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜ਼ਿੰਦਗੀ 'ਚ ਪਹਿਲਾਂ ਵੀ ਕਦੇ ਲਾਈਆਂ ਦੋ ਸੌ ਦਸ ਬੈਠਕਾਂ।
ਲਓ ਵੀ ਤਿੰਨ ਸੌ ਬੈਠਕਾਂ ਲਾਉਣ ਤੋਂ ਬਾਅਦ ਜਦ ਹੁਣ ਹਰਾ ਵੱਢਣ ਜਾਣਾ ਨਾ, ਫਿਰ ਪਤਾ ਲੱਗਦਾ ਸਰੀਰ ਦੀ ਚੋਟ ਦਾ। ਬੈਠਕਾਂ ਬੂਠਕਾਂ ਚੱਲ ਲੱਗ ਜਾਂਦੇ ਨੇ, ਹੁਣ ਜਾਂ ਛੇ pindawale ਦੀਆਂ ਵੱਢਣੀਆਂ ਨੇ ਨਾ, ਫਿਰ ਪਤਾ ਲੱਗੂ ਆਡੀਓ ਵੀ ਸਰੀਰ 'ਚ ਕਿੰਨਾ ਕੁ ਜ਼ੋਰ ਆ। ਉਹ ਐਤਕੀ ਬਾਹਲਾ ਹੀ ਬੜਾ ਹੋ ਗਿਆ ਪਤੰਦਰ, ਇੱਥੇ ਉੱਥੇ ਵੱਢ ਲੈਂਦੇ ਆ। ਕੰਨੇ ਤਾਂ ਮੀਂਹ ਪਿਆ ਨਹੀਂ, ਇੱਥੇ gym ਗਏ ਗਏ ਦੁਬਾਰਾ ਫਿਰ ਖਾਸਾ ਮੀਂਹ ਪੈ ਗਿਆ। ਕੰਨੇ ਤਾਂ ਜਮੇ ਨਹੀਂ ਪਿਆ ਹੈਗਾ। ਮੈਂ ਤਾਂ ਹੁਣ ਆਇਆ ਜਦੋਂ ਬਾਅਦ ਵਿੱਚ, ਉਦੋਂ ਦੱਸਿਆ ਘਰੇ ਵੀ ਮੀਂਹ ਪਿਆ। ਇੱਕ ਆਹ ਗਿਰ ਗਈ ਮੈਡਮ ਜੀ, ਬਾਕੀ ਤਾਂ ਠੀਕ ਆ, ਇਹ ਥੋੜੀ ਜ਼ਿਆਦਾ ਭਾਰੀ ਸੀ, ਇਹੀ ਗਿਰੀ ਆ, ਪਰ ਹਜੇ ਹੋ ਸਕਦੀ ਸਿੱਧੀ। ਹੈਗੇ ਦਿਨ ਹਜੇ ਇਹਦੇ ਕੋਲ ਪੱਕਣ 'ਚ, ਹਫ਼ਤਾ ਦਸ ਦਿਨ, ਦਸ ਦਿਨ ਤਾਂ ਲਾਊ ਘੱਟੋ ਘੱਟ। ਪਾਣੀ ਹੁਣ ਸੁਕਾਉਣਾ ਪੈਣਾ, ਨਹੀਂ ਫਿਰ ਕੰਮ ਖਰਾਬ ਹੋਊਗਾ। ਲੱਗ ਗਈ ਪੱਕਣ ਕਿਤੋਂ ਕਿਤੋਂ ਤਾਂ, ਆਹ ਕਿਨਾਰਿਆਂ ਤੋਂ ਤਾਂ ਲੱਗ ਗਈ। ਦਸ ਦਿਨ ਤੱਕ ਹੋਰ ਵਧੀਆ ਪੱਕ ਜੂ। ਵਧੀਆ ਖੜੀ ਸੀ। ਚਲੋ ਰੱਬ ਦੇ ਰੰਗ, ਜੇ ਮੈਨੇ ਕਰਨਾ ਕਰੇ ਲੈਣਾ, ਕੀ ਕਰ ਸਕਦੇ ਹੁਣ। ਵੱਢੀਏ ਹਰਾ, ਫਿਰ ਬੈਠਦੇ ਹਾਂ ਗਰਾਊਂਡ 'ਚ ਜਾਵਾਂਗੇ, ਥੋੜ੍ਹਾ ਬਹੁਤ ਗੇੜਾ ਕੱਢ ਆਵਾਂਗੇ।